ਵਾਹਿਗੁਰੂ ਜੀ। ਜੈਤਸਰੀ ਮਹਲਾ ਨੌਵਾਂ। ਇਕ ਓੰਕਾਰ ਸਤਿਗੁਰ ਪ੍ਰਸਾਦਿ। ਭੂਲਿਓ ਮਨ ਮਾਇਆ ਉਰਝਾਇਓ। ਜੋ ਜੋ ਕਰਮ ਕੀਓ ਲਾਲਚ ਲਗ ਤਿਹ ਤਿਹ ਆਪ ਬੰਧਾਇਓ। ਭੂਲਿਓ ਮਨ ਮਾਇਆ ਉਰਝਾਇਓ। ਜੋ ਜੋ ਕਰਮ ਕੀਓ ਲਾਲਚ ਲਗ ਤਿਹ ਤਿਹ ਆਪ ਬੰਧਾਇਓ। ਰਹਾਉ। ਸਮਝ ਨ ਪਰੀ ਬਿਖੈ ਰਸ ਰਚਿਓ ਜਸੁ ਹਰਿ ਕੋ ਬਿਸਰਾਇਓ। ਸੰਗਿ ਸੁਆਮੀ ਸੋ ਜਾਣਿਓ ਨਾਹਿਨ ਬਨੁ ਖੋਜਨ ਕਉ ਧਾਇਓ। ਰਤਨੁ ਰਾਮੁ ਘਟ ਹੀ ਕੇ ਭੀਤਰ ਤਾ ਕੋ ਗਿਆਨੁ ਨਾ ਪਾਇਓ। ਜਨ ਨਾਨਕ ਭਗਵੰਤ ਭਜਨ ਬਿਨੁ ਬਿਰਥਾ ਜਨਮੁ ਗਵਾਇਓ। ਰਤਨੁ ਰਾਮੁ ਘਟ ਹੀ ਕੇ ਭੀਤਰ ਤਾ ਕੋ ਗਿਆਨੁ ਨਾ ਪਾਇਓ। ਜਨ ਨਾਨਕ ਭਗਵੰਤ ਭਜਨ ਬਿਨ ਬਿਰਥਾ ਜਨਮ ਗਵਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਵਰੇ ਕਾਇਨਾਤ ਰਹਿਬਰੇ ਖਲਕਤ ਚਵਰ ਛਤਰ ਤਖਤ ਤੇ ਸੁਭਾਇਮਾਨ ਜੁਗੋ ਜੁਗ ਅਟਲ ਪਰਮ ਦਿਆਲੂ ਪਰਮ ਕਿਰਪਾਲੂ ਧੰਨ ਧੰਨ ਸਤਿਗੁਰੂ Sri Guru Granth Sahib Ji ਮਹਾਰਾਜ। ਗੁਰੂ ਕੀ ਪਿਆਰੀ ਖਾਲਸਾ ਸਾਧ ਸੰਗਤ ਜੀ, ਆਪ ਸਭ ਗੁਰੂ ਨਿੱਘੀ ਗੋਦ ਦਾ ਆਨੰਦ ਮਾਣ ਰਹੇ ਹੋ। ਸਤਿਗੁਰੂ ਮਹਾਰਾਜ ਜੀ ਨੇ ਜੋ ਤਰੁੱਠ ਕਰਕੇ ਰਹਿਮਤ ਕਰਕੇ ਪਾਵਨ ਪਵਿੱਤਰ ਹੁਕਮਨਾਮੇ ਬਖਸ਼ਿਸ਼ ਕੀਤੇ ਹਨ, ਆਪ ਸਭਨਾਂ ਨੇ ਸ਼ਰਵਣ ਕੀਤੇ ਹਨ। ਆਓ ਕੁਝ ਸਮਾਂ ਗੁਰੂ ਸ਼ਬਦ ਵਿਚਾਰ ਦੇ ਵਿੱਚ ਜੁੜੀਏ। ਸਤਿਗੁਰੂ ਜੀ ਇਹਨਾਂ ਪਾਵਨ ਅੰਮ੍ਰਿਤ ਬਚਨਾਂ ਦੇ ਵਿੱਚ ਗੁਰੂ ਕੇ ਸਿੱਖਾਂ ਨੂੰ ਕੀ ਪਾਵਨ ਉਪਦੇਸ਼ ਬਖਸ਼ਿਸ਼ ਕਰ ਰਹੇ ਹਨ। ਆਓ ਗੁਰੂ ਸ਼ਬਦ ਰੂਪੀ ਚਰਨਾਂ ਦੇ ਵਿੱਚ ਸੁਰਤੀ ਜੋੜਨੀ ਕਰੀਏ। ਸਤਿਗੁਰੂ ਜੀ ਕਿਰਪਾ ਕਰ ਰਹੇ ਹਨ। ਜੈਤਸਰੀ ਮਹੱਲਾ ਨੌਵਾਂ, ਨੌਵੇਂ ਨਾਨਕ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕੇ ਜੋ ਪਾਵਨ ਪਵਿੱਤਰ ਅੰਮ੍ਰਿਤ ਹੁਕਮਨਾਮੇ ਹਨ, ਸਤਿਗੁਰਾਂ ਦੇ ਸ਼੍ਰੀ ਮੁਖ ਵਾਕ ਤੋਂ ਉਚਾਰਨ ਕੀਤੇ ਹੋਏ ਹਨ। ਸਤਿਗੁਰੂ ਮਹਾਰਾਜ ਜੀ ਨੇ ਜੈਤਸਰੀ ਰਾਗ ਦੇ ਵਿੱਚ ਇਹ ਜੋ ਪਾਵਨ ਸ਼ਬਦ ਹਨ ਉਚਾਰਨ ਕੀਤੇ ਹਨ ਅਤੇ Sri Guru Granth Sahib Ji ਮਹਾਰਾਜ ਜੀ ਦੇ ਪਾਵਨ ਅੰਗ 702 ਅਤੇ 3 ਦੇ ਉੱਪਰ ਸੁਭਾਇਮਾਨ ਹਨ। ਸਤਿਗੁਰੂ ਜੀ ਇਸ ਮਾਇਆਵਿਕ ਸੰਸਾਰ ਦੇ ਅੰਦਰ ਜੋ ਮਨ ਹੈ ਉਸ ਨੂੰ ਸਤਿਗੁਰੂ ਜੀ ਮਹਾਰਾਜ ਸੰਬੋਧਨ ਕਰਕੇ ਇਹ ਜੋ ਪਾਵਨ ਸ਼ਬਦ ਹਨ ਬਖਸ਼ਿਸ਼ ਕਰ ਰਹੇ ਹਨ ਕਿ ਹੇ ਮਨ, ਐਵੇਂ ਅਜਾਣ ਹੋ ਕਰਕੇ, ਅਗਿਆਨੀ ਹੋ ਕਰਕੇ ਮਾਇਆ ਦੀਆਂ ਭਟਕਨਾਵਾਂ ਦੇ ਵਿੱਚ ਨਾ ਪੈਣਾ ਕਰ, ਸ਼ੰਕਿਆਂ ਦੇ ਵਿੱਚ ਨਾ ਪੈਣਾ ਕਰ, ਅਤੇ ਜੋ ਵੀ ਤੂੰ ਇਸ ਮਾਇਆਵਿਕ ਸੰਸਾਰ ਦੇ ਵਿੱਚ ਮਨ ਦੇ ਪਿੱਛੇ ਲੱਗ ਕਰਕੇ ਵਿਕਰਤ ਕਰਮ ਕਰਦਾ ਹੈ, ਉਹਨਾਂ ਨੂੰ ਤਿਆਗ ਦੇਣਾ ਕਰ। ਸਤਿਗੁਰੂ ਜੀ ਕਿਰਪਾ ਕਰਦੇ ਹਨ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਪਰਮਾਤਮਾ ਵਾਹਿਗੁਰੂ ਕੇਵਲ ਇੱਕ ਹੈ, ਇੱਕ ਓੰਕਾਰ। ਪਰਮਾਤਮਾ ਵਾਹਿਗੁਰੂ ਕੇਵਲ ਤਾਂ ਕੇਵਲ ਇੱਕ ਹੈ, ਉਹਦੇ ਵਰਗਾ ਹੋਰ ਕੋਈ ਨਹੀਂ। ਸਤਿਗੁਰ ਪ੍ਰਸਾਦ, ਸੱਚੇ ਗੁਰਾਂ ਦੀ ਕਿਰਪਾ ਹੋਵੇ, ਸੱਚੇ ਗੁਰੂ ਕਿਰਪਾ ਕਰ ਦੇਣ, ਗੁਰੂ ਤਰੁੱਠ ਜਾਣ, ਤਾਂ ਹੀ ਪ੍ਰਸਾਦ ਰੂਪੀ ਉਹ ਪਰਮਾਤਮਾ ਵਾਹਿਗੁਰੂ ਜੋ ਹੈ ਉਹ ਪ੍ਰਾਪਤ ਹੁੰਦਾ ਹੈ। ਭੂਲਿਓ ਮਨ ਮਾਇਆ ਉਰਝਾਇਓ, ਜੋ ਜੋ ਕਰਮ ਕੀਓ ਲਾਲਚ ਲਗ, ਤਿਹ ਤਿਹ ਆਪ ਬੰਧਾਇਓ। ਸਤਿਗੁਰੂ ਜੀ ਕਿਰਪਾ ਕਰ ਰਹੇ ਹਨ, ਹੇ ਮੇਰੇ ਭੁੱਲੇ ਹੋਏ ਮਨ, ਤੂੰ ਮਾਇਆ ਦੇ ਨਾਲ ਉਲਝਿਆ ਹੋਇਆ ਹੈ। ਹੇ ਮਨ, ਮਾਇਆ ਦੇ ਨਾਲ ਗਚਤ ਖਲਤਾਨ ਨਾ ਹੋਣਾ ਕਰ। ਇਸ ਦੇ ਵਿੱਚ ਪੈ ਕਰਕੇ ਤੂੰ ਆਪਣਾ ਆਪ ਭੁੱਲ ਗਿਆ ਹੈ। ਹੇ ਮੇਰੇ ਭੁੱਲੇ ਹੋਏ ਮਨ, ਇਹ ਸੰਸਾਰਕ ਮਾਇਆਵਕ ਜੋ ਰਸ ਹਨ, ਇਹ ਚਾਹੇ ਬੜੇ ਹੀ ਚੰਗੇ ਹਨ, ਮਿੱਠੇ ਲੱਗਦੇ ਹਨ, ਪਰ ਕੇਵਲ ਭੁੱਲਣਾ ਦੇ ਵਿੱਚ ਨਾ ਪੈਣਾ ਕਰ। ਇਸ ਮਾਇਆ ਦੇ ਮਿੱਠੇ ਰਸਾਂ ਦੇ ਵਿੱਚ ਨਾ ਉਲਝਣਾ ਕਰ। ਜੋ ਜੋ ਕਰਮ ਕੀਓ ਲਾਲਚ ਲਗ, ਤਿਹ ਤਿਹ ਆਪ ਬੰਧਾਇਓ। ਜੋ ਜੋ ਕਰਮ ਹੇ ਮਨੁੱਖ ਤੂੰ ਲਾਲਚ ਦੇ ਵਸ ਹੋ ਕਰਕੇ ਕਰ ਰਿਹਾ ਹੈ, ਤਿਹ ਤਿਹ ਆਪ ਬੰਧਾਇਓ। ਯਾਦ ਰੱਖ ਕਿ ਇਹਨਾਂ ਕਰਮਾਂ ਦੇ ਨਾਲ ਤੂੰ ਆਪਣੇ ਆਪ ਨੂੰ ਬੰਧਨਾਂ ਦੇ ਵਿੱਚ ਹੀ ਪਾ ਰਿਹਾ ਹੈ, ਤੂੰ ਆਪਣੇ ਆਪ ਨੂੰ ਬੰਨ੍ਹ ਰਿਹਾ ਹੈ। ਇਹਨਾਂ ਲਾਲਚ ਦੇ ਜੋ ਤੈਨੂੰ ਮਿਲੇ ਹੋਏ ਅਵਸਰ ਹਨ, ਉਹਨਾਂ ਦੇ ਨਾਲ ਤੂੰ ਉਲਝਿਆ ਪਿਆ ਹੈ। ਇਸ ਲਾਲਚ ਨੂੰ ਤਿਆਗ ਕਰਨਾ ਕਰ। ਰਹਾਉ, ਠਹਿਰਾਉ ਦੇ ਵਿੱਚ ਸਤਿਗੁਰੂ ਜੀ ਇਹ ਜੋ ਪਾਵਨ ਅੰਮ੍ਰਿਤ ਬਚਨ ਹਨ, ਉਹਨਾਂ ਤੇ ਵਿਚਾਰ ਕਰਨ ਦੀ ਤਾਕੀਦ ਕਰ ਰਹੇ ਹਨ ਕਿ ਹੇ ਮੇਰੇ ਭੁੱਲੇ ਹੋਏ ਮਨ, ਮਾਇਆ ਦੇ ਨਾਲ ਤੂੰ ਉਲਝਿਆ ਹੋਇਆ ਹੈ। ਜੋ ਜੋ ਕਰਮ ਕੀਓ ਲਾਲਚ ਲਗ, ਜੋ ਜੋ ਕਰਮ ਤੂੰ ਲਾਲਚ ਦੇ ਵਿੱਚ ਪੈ ਕਰਕੇ ਕਰ ਰਿਹਾ ਹੈ, ਯਾਦ ਰੱਖ, ਤਿਹ ਤਿਹ ਆਪ ਬੰਧਾਇਓ। ਤੂੰ ਆਪਣੇ ਆਪ ਨੂੰ ਆਪੇ ਹੀ ਇਹਨਾਂ ਬਿਖਾਂ ਰਸਾਂ ਦੇ ਜੋ ਵਿਸ਼ ਹਨ, ਉਹਨਾਂ ਦੇ ਨਾਲ ਬੰਨ੍ਹ ਰਿਹਾ ਹੈ। ਰਹਾਉ। ਸਮਝ ਨਾ ਪਰੀ ਬਿਖੈ ਰਸ ਰਚਿਓ ਜਸ ਹਰਿ ਕੋ ਬਿਸਰਾਇਓ। ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਕਿਰਪਾ ਕਰਦੇ ਹਨ ਕਿ ਹੇ ਮਨ, ਸਮਝ ਨਾ ਪਰੇ ਬਿਖੈ ਰਸ ਰਚਿਓ। ਤੈਨੂੰ ਕੋਈ ਸਮਝ ਨਹੀਂ ਪੈ ਰਹੀ ਹੈ, ਤੂੰ ਅਗਿਆਨਤਾ ਦੇ ਵਸ ਹੈ, ਤੇਰੇ ਗਿਆਨ ਰੂਪੀ ਚਸ਼ਮੇ ਜੋ ਹਨ ਅਜੇ ਫੁੱਟੇ ਨਹੀਂ। ਸਮਝ ਨਾ ਪਰੇ ਬਿਖੈ ਰਸ ਰਚਿਓ, ਸਮਝ ਨਹੀਂ ਹੈ, ਬਿਖੈ ਰਸ ਹਨ ਜਿਹੜੇ ਮਾਇਆ ਦੇ ਬਿਖ ਜ਼ਹਿਰ ਹਨ, ਉਹਨਾਂ ਰਸਾਂ ਦੇ ਨਾਲ ਤੂੰ ਰਚਿਆ ਹੋਇਆ ਹੈ, ਜੁੜਿਆ ਹੋਇਆ ਹੈ, ਔਰ ਇਹਨਾਂ ਬਿਖੈ ਰਸਾਂ ਦੇ ਨਾਲ ਜੁੜ ਕਰਕੇ, ਰਚ ਕਰਕੇ ਜਸ ਹਰ ਕੋ ਬਿਸਰਾਇਓ, ਤੂੰ ਹਰੀ ਦਾ ਜੋ ਜਸ਼ ਹੈ ਉਸ ਨੂੰ ਵਿਸਾਰ ਦਿੱਤਾ ਹੈ, ਤਿਆਗ ਦਿੱਤਾ ਹੋਇਆ ਹੈ। ਸੰਗ ਸੁਆਮੀ ਸੋ ਜਾਣਿਓ ਨਾਹਿਨ ਬਨ ਖੋਜਨ ਕਉ ਧਾਇਓ। ਤੇਰੇ ਨਾਲ ਜੋ ਉਹ ਪਰਿਪੂਰਨ ਪਰਮਾਤਮਾ ਵਾਹਿਗੁਰੂ ਸੁਆਮੀ ਤੇਰੇ ਸੰਗ ਹੈ, ਸੰਗ ਸੁਆਮੀ ਤੇਰੇ ਜੋ ਨਾਲ ਹੈ, ਸੋ ਜਾਣਿਓ ਨਾਹਿਨ, ਤੂੰ ਉਸ ਨੂੰ ਕਦੇ ਜਾਣਿਆ ਹੀ ਨਹੀਂ ਹੈ, ਤੂੰ ਉਸ ਦੇ ਨਾਲ ਜਾਣ ਪਹਿਚਾਣ ਬਣਾਉਣਾ ਨਹੀਂ ਕੀਤੀ ਹੈ। ਨਾਹਿਨ ਕਦੇ ਵੀ ਨਹੀਂ, ਬਨ ਖੋਜਨ ਕਉ ਧਾਇਓ, ਅੰਦਰ ਤੇਰੇ ਪਰਿਪੂਰਨ ਪਰਮਾਤਮਾ ਵਾਹਿਗੁਰੂ ਭਰਪੂਰ ਹੈ, ਔਰ ਸਭਨਾਂ ਦੇ ਅੰਦਰ ਉਹ ਪਰਿਪੂਰਨ ਪਰਮਾਤਮਾ ਵਾਹਿਗੁਰੂ ਆਪ ਨਿਵਾਸਾ ਕਰ ਰਿਹਾ ਹੈ, ਉਸ ਦਾ ਪਾਵਨ ਵਾਸਾ ਹੈ। ਸਤਿਗੁਰੂ ਜੀ ਕਿਰਪਾ ਕਰਦੇ ਹਨ ਕਿ ਜੋ ਸੁਆਮੀ ਖਸਮ ਪਰਮਾਤਮਾ ਵਾਹਿਗੁਰੂ ਤੇਰੇ ਨਾਲ ਹੈ, ਉਸ ਪਰਿਪੂਰਨ ਪਰਮਾਤਮਾ ਵਾਹਿਗੁਰੂ ਨੂੰ ਤੂੰ ਸਮਝਿਆ ਜਾਣਿਆ ਨਹੀਂ। ਬਨ ਖੋਜਨ ਕੋ ਧਾਇਓ, ਪਰ ਬਾਹਰ ਉਸ ਨੂੰ ਲੱਭਣ ਵਾਸਤੇ ਜੰਗਲਾਂ ਬਣਾਂ ਦੇ ਵਿੱਚ ਭੱਜਾ ਫਿਰ ਰਿਹਾ ਹੈ ਕਿ ਮੈਨੂੰ ਪਰਮਾਤਮਾ ਵਾਹਿਗੁਰੂ ਮਿਲ ਜਾਵੇ। ਜੰਗਲਾਂ ਦੇ ਵਿੱਚ ਜਾ ਕਰਕੇ ਅਨੇਕਾਂ ਤਰ੍ਹਾਂ ਦੇ ਕਰਮ ਕਾਂਡ ਕਰ ਰਿਹਾ ਹੈ ਕਿ ਪਰਿਪੂਰਨ ਪਰਮਾਤਮਾ ਵਾਹਿਗੁਰੂ ਤੈਨੂੰ ਕਿਤੇ ਮਿਲ ਜਾਵੇ। ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਹੇ ਬੰਦੇ, ਹੇ ਮਨੁੱਖ, ਆਪਣੇ ਦਿਲ ਨੂੰ ਰੋਜ਼ਾਨਾ ਖੋਜਣਾ ਕਰ, ਆਪਣੇ ਅੰਦਰ ਆਪਣੇ ਗੁਣਾਂ ਦੇ ਵਿੱਚ ਵਾਧਾ ਕਰਨਾ ਕਰ, ਤਾਂ ਕਿ ਉਹ ਪਰਿਪੂਰਨ ਪਰਮਾਤਮਾ ਵਾਹਿਗੁਰੂ ਜੋ ਗੁਣਾਂ ਦਾ ਖਜ਼ਾਨਾ ਹੈ, ਤੇਰੇ ਗੁਣਾਂ ਉਸ ਨੂੰ ਪਾ ਜਾਣ, ਚੰਗੇ ਲੱਗ ਜਾਣ, ਤੇ ਪਰਿਪੂਰਨ ਪਰਮਾਤਮਾ ਵਾਹਿਗੁਰੂ ਤਰੁੱਠ ਕਰਕੇ ਤੇਰੇ ਅੰਦਰ ਤੈਨੂੰ ਦਰਸ਼ਨ ਦੀਦਾਰਾ ਬਖਸ਼ਿਸ਼ ਕਰਨਾ ਕਰੇ।
ਸੋ ਸਤਿਗੁਰੂ ਜੀ ਕਿਰਪਾ ਕਰਦੇ ਹਨ ਕਿ ਬਣਾ ਦੇ ਵਿੱਚ ਕਰਮ ਕਾਂਡ ਕੀਤਿਆ ਉਹ ਪਰਮਾਤਮਾ ਵਾਹਿਗੁਰੂ ਮਿਲਦਾ ਨਹੀਂ, ਪਰ ਜੋ ਤੇਰੇ ਨਾਲ ਹੀ ਪਰਮਾਤਮਾ ਵਾਹਿਗੁਰੂ ਹੈ ਉਸ ਦੇ ਨਾਲ ਵੀ ਤੂੰ ਮਾਇਆ ਦੇ ਵਿੱਚ ਵੇੜਿਆ ਹੋਇਆ ਕਦੇ ਸਾਂਝ ਨਹੀਂ ਬਣਾਈ ਹੈ। ਕਿਉਂਕਿ ਮਨੁੱਖ ਜੋ ਹੈ ਉਹ ਮਾਇਆ ਵੇੜਿਆ ਹੈ। ਮਾਇਆ ਵੇੜਿਆ ਤੋਂ ਭਾਵ ਹੈ ਮਾਇਆ ਦੇ ਨਾਲ ਜ਼ਿਆਦਾ ਲੱਗਦਾ ਹੈ, ਜ਼ਿਆਦਾ ਉਸ ਨੂੰ ਮਾਇਆ ਦੇ ਬਿਖ ਰਸ ਚੰਗੇ ਲੱਗਦੇ ਹਨ। ਪਰ ਹਰੀ ਪਰਮਾਤਮਾ ਵਾਹਿਗੁਰੂ ਨੂੰ ਅਗਰ ਖੋਜਣਾ ਹੈ ਤੇ ਆਪਣੇ ਮਨ ਦੇ ਵਿੱਚ ਆਪਣੇ ਅੰਦਰ ਉਸ ਨੂੰ ਲੱਭਣਾ ਕਰ, ਜੋ ਤੇਰੇ ਸਦਾ ਹੀ ਸੰਗ ਵਸ ਰਿਹਾ ਹੈ, ਉਸ ਦੇ ਸੰਗ ਵਸਣ ਨੂੰ ਮੰਨਣਾ ਕਰ, ਕਿਉਂਕਿ ਤੇਰੇ ਹਰ ਇੱਕ ਸਵਾਸ ਦੀ ਰੱਖਿਆ ਉਹ ਪਰਿਪੂਰਨ ਪਰਮਾਤਮਾ ਵਾਹਿਗੁਰੂ ਆਪ ਕਰ ਰਿਹਾ ਹੈ। ਸਤਿਗੁਰੂ ਜੀ ਇਹ ਜੋ ਪਾਵਨ ਸ਼ਬਦ ਹਨ ਔਰ ਆਪ ਜੀ ਨੇ ਜੋ ਇਹ ਬਚਨ ਬੰਦ ਦੇ ਵਿੱਚ ਸ਼ਰਵਣ ਕੀਤੇ ਹਨ, ਇਹਨਾਂ ਦੇ ਵਿੱਚ ਸਾਨੂੰ ਸਾਰਿਆਂ ਨੂੰ ਕੀ ਪਾਵਨ ਉਪਦੇਸ਼ ਦੇ ਰਹੇ ਹਨ ਕਿ ਮਨੁੱਖ ਜੋ ਹੈ ਉਸ ਨੂੰ ਸਦਾ ਹੀ ਇਹ ਜੋ ਬਿਖ ਰਸ ਹਨ ਇਹਨਾਂ ਤੋਂ ਦੂਰ ਹੋਣਾ ਚਾਹੀਦਾ ਹੈ। ਇਹ ਲਾਲਚ ਦੇ ਜੋ ਵਸ ਹੋ ਕਰਕੇ ਮਨੁੱਖ ਕਿਸੇ ਦਾ ਹੱਕ ਮਾਰ ਦਿੰਦਾ ਹੈ, ਜਾਂ ਕਾਮ ਦੇ ਵਸ ਹੋ ਕਰਕੇ ਕਿਸੇ ਦੀ ਹੱਤਿਆ ਕਰ ਦਿੰਦਾ ਹੈ, ਕ੍ਰੋਧ ਦੇ ਵਸ ਹੋ ਕਰਕੇ ਕਿਸੇ ਨੂੰ ਕਬੋਲ ਬੋਲਦਾ ਹੈ, ਲੋਭੀ ਹੈ, ਜ਼ਿਆਦਾ ਜ਼ਿਆਦਾ ਜੋੜਨਾ ਚਾਹੁੰਦਾ ਹੈ, ਅਹੰਕਾਰੀ ਹੈ ਔਰ ਜੋ ਕੁਝ ਜੋੜਦਾ ਹੈ ਫਿਰ ਉਹਦੇ ਤੇ ਹੰਕਾਰ ਵੀ ਦਿਖਾਉਂਦਾ ਹੈ ਕਿ ਇਹ ਮੈਂ ਕੀਤਾ ਹੈ। ਪਰ ਉਹ ਪਰਮਾਤਮਾ ਵਾਹਿਗੁਰੂ ਦੇ ਬਲਿਹਾਰ ਜਾਈਏ ਕਿ ਸਾਰਾ ਹੀ ਖੰਡ ਬ੍ਰਹਿਮੰਡ ਉਸਨੇ ਰਚਿਆ ਹੈ। ਵੱਡਾ ਦਾਤਾ ਤਿਲ ਨਾ ਤਮਾਏ, ਪਰ ਉਸ ਵੱਡੇ ਦਾਤੇ ਨੂੰ, ਦਾਤਾਰ ਪਰਮਾਤਮਾ ਵਾਹਿਗੁਰੂ ਨੂੰ ਇੱਕ ਤਿਲ ਜਿੰਨੀ ਵੀ ਕਦੇ ਕਦੇ ਤਮਸ਼ ਨਹੀਂ ਹੈ, ਕੋਈ ਤਮਾ ਨਹੀਂ ਹੈ, ਕੋਈ ਹੰਕਾਰ ਨਹੀਂ ਹੈ। ਉਹ ਤਾਂ ਸਭਨਾਂ ਨੂੰ ਇੱਕ ਸਮਾਨ ਸਭ ਕੁਝ ਵਰਤਾ ਰਿਹਾ ਹੈ। ਮਨੁੱਖ ਜੋ ਹੈ ਉਹ ਮਾਇਆ ਦੇ ਇਹਨਾਂ ਬਿਖੈ ਰਸਾਂ ਦੇ ਵਿੱਚ ਲੱਗ ਕੇ ਉਸ ਪਰਿਪੂਰਨ ਪਰਮਾਤਮਾ ਵਾਹਿਗੁਰੂ ਨੂੰ ਜਾਣ ਪਛਾਣ ਨਹੀਂ ਪਾਉਂਦਾ ਹੈ ਔਰ ਉਸ ਨੂੰ ਵਿਸਾਰ ਕੇ ਬੈਠਾ ਹੋਇਆ ਹੈ। ਉਸ ਨੂੰ ਲੱਗਦਾ ਹੈ ਕਿ ਪਰਿਪੂਰਨ ਪਰਮਾਤਮਾ ਵਾਹਿਗੁਰੂ ਖੌਰੇ ਹੈ ਕਿ ਖੌਰੇ ਨਹੀਂ ਹੈ। ਇਸ ਨੂੰ ਹੀ ਸ਼ੰਕਾ ਕਿਹਾ ਜਾਂਦਾ ਹੈ, ਕਿਉਂਕਿ ਜਿਸ ਵੇਲੇ ਤੱਕ ਸਾਡੇ ਅੰਦਰ ਸ਼ੰਕਾ ਹੈ ਤਾਂ ਇੱਕ ਗੱਲ ਸਾਧ ਸੰਗਤ ਜੀ ਯਾਦ ਰੱਖਿਓ ਕਿ ਜੋ ਮਨੁੱਖ ਦਾ ਨਿਸ਼ਾਨਾ ਹੈ ਉਹ ਕਦੇ ਵੀ ਸਹੀ ਜਗ੍ਹਾ ਤੇ ਨਹੀਂ ਲੱਗੇਗਾ, ਕਿਉਂਕਿ ਉਹ ਸ਼ੰਕਾ ਦੇ ਵਿੱਚ ਹੈ, ਦੁਚਿੱਤੀ ਦੇ ਵਿੱਚ ਹੈ। ਪਰ ਜਿਸ ਵੇਲੇ ਮਨੁੱਖ ਆਪਣੇ ਆਪ ਨੂੰ ਇੰਨਾ ਪਰਪੱਕ ਕਰਦਾ ਹੈ, ਇੰਨਾ ਯੋਗ ਬਣਾਉਂਦਾ ਹੈ ਕਿ ਉਹ ਇੱਕ ਥਾਂ ਦੇ ਉੱਤੇ 1000 ਵਾਰ ਇੱਕੋ ਵਾਰ ਨਿਸ਼ਾਨਾ ਲਗਾ ਸਕੇ, ਤਾਂ ਇਹ ਉਸ ਦੀ ਪਰਫੈਕਸ਼ਨ ਹੈ। ਪਰਮਾਤਮਾ ਵਾਹਿਗੁਰੂ ਜੋ ਹੈ ਉਹ ਇਹੀ ਕਹਿੰਦਾ ਹੈ ਕਿ ਕਦੇ ਵੀ ਦੁਚਿੱਤੀ ਵਿੱਚ ਨਾ ਪੈਣਾ ਕਰ।
ਤੈਨੂੰ ਕਿਉਂ ਲੱਗਦਾ ਹੈ ਕਿ ਪ੍ਰਮਾਤਮਾ ਵਾਹਿਗੁਰੂ ਤੇਰੇ ਨਾਲ ਨਹੀਂ ਹੈ? ਉਹਦੇ ਆਪ 10 ਕਾਰਨ ਦਾ ਗਿਣਾ ਦਵੋਗੇ ਕਿ 10 ਕਾਰਨ ਹਨ ਕਿ ਮੈਨੂੰ ਨਹੀਂ ਲੱਗਦਾ ਹੈ ਕਿ ਪ੍ਰਮਾਤਮਾ ਵਾਹਿਗੁਰੂ ਹੈ। ਪਰ ਅਗਰ ਆਪ ਨੂੰ ਨਹੀਂ ਲੱਗਦਾ ਹੈ ਤਾਂ ਫਿਰ ਇਹ ਜੋ ਸਾਰੀ ਖੇਡ ਰਚੀ ਹੋਈ ਹੈ ਪ੍ਰਮਾਤਮਾ ਵਾਹਿਗੁਰੂ ਨੇ, ਆਖਰ ਇਹ ਕਿੱਥੋਂ ਪ੍ਰਗਟ ਹੋਈ ਹੈ? ਆਖਰ ਮਨੁੱਖ ਦਾ ਇਸ ਸੰਸਾਰ ਤੇ ਆਉਣਾ ਕਿਵੇਂ ਹੋਇਆ ਹੈ? ਇਹ ਸਾਰੀ ਜੋ ਖਲਕਤ ਰਚੀ ਹੋਈ ਹੈ, ਜਿਸ ਦੇ ਵਿੱਚ ਪ੍ਰਮਾਤਮਾ ਵਾਹਿਗੁਰੂ ਨੇ ਸਭਨਾਂ ਦੇ ਲਈ ਪਰਿਆਪਤ ਭੋਜਨ ਦੀ ਵਿਵਸਥਾ ਕੀਤੀ ਹੈ। ਜੋ ਮਨੁੱਖ ਹੈ ਉਹ ਇਸ ਪ੍ਰਕਿਰਤੀ ਦੀ ਹਵਾ ਦੇ ਨਾਲ ਜੀ ਰਿਹਾ ਹੈ ਤੇ ਕੁਝ ਜੀਵ ਐਸੇ ਵੀ ਬਣਾਏ ਹਨ ਜਿਹੜੇ ਪਾਣੀ ਦੇ ਵਿੱਚ ਹਨ। ਆਖਰ ਉਹ ਵੀ ਤਾਂ ਉਹਦੀ ਕੁਦਰਤ ਹੈ। ਉਹ ਸਾਹ ਜੋ ਹੈ ਉਹ ਬੜਾ ਥੋੜਾ ਲੈਂਦੇ ਹਨ ਜਾਂ ਲੈਂਦੇ ਵੀ ਨਹੀਂ ਹਨ। ਜਿਨ੍ਹਾਂ ਦਾ ਸਾਰਾ ਜੀਵਨ ਕਾਲ ਜੋ ਹੈ, ਸਾਰਾ ਜੀਵਨ ਹੈ, ਉਹ ਪਾਣੀ ਦੀ ਗਹਿਰੀ ਸਤ੍ਹਾ ਦੇ ਵਿੱਚ ਹੀ ਸ਼ੁਰੂ ਹੁੰਦਾ ਹੈ, ਉੱਥੇ ਹੀ ਖਤਮ ਹੋ ਜਾਂਦਾ ਹੈ। ਸਭ ਤੋਂ ਵੱਡੀ ਗੱਲ, ਅਗਰ ਮਨੁੱਖ ਇੱਕ ਸਵਾਸ ਲੈ ਲੈਂਦਾ ਹੈ ਤੇ ਫਿਰ ਉਹਨੂੰ ਮੰਨ ਜਾਣਾ ਚਾਹੀਦਾ ਹੈ ਕਿ ਪਰਮਾਤਮਾ ਵਾਹਿਗੁਰੂ ਹੈ, ਕਿਉਂਕਿ ਉਹ ਆਪਣਾ ਇੱਕ ਵੀ ਸਵਾਸ ਜੋ ਹੈ ਉਸ ਨੂੰ ਵਧਾ ਨਹੀਂ ਸਕਦਾ ਹੈ। ਜਿਸ ਵੇਲੇ ਤੱਕ ਉਸ ਪਰਮਾਤਮਾ ਵਾਹਿਗੁਰੂ ਨੇ ਅਵਧੀ ਬਖਸ਼ੀ ਹੈ, ਉਤਨੀ ਦੇਰ ਤੱਕ ਉਹ ਜੋ ਮਨੁੱਖ ਹੈ ਸਵਾਸ ਲੈ ਰਿਹਾ ਹੈ ਔਰ ਉਸ ਤੋਂ ਬਾਅਦ ਇੱਕ ਵੀ ਸਵਾਸ ਨਹੀਂ। ਹਮ ਆਦਮੀ ਹਾਂ ਇੱਕ ਦਮੀ ਮੋਹਲਤ ਮੋਹਤ ਨਾ ਜਾਣਾ। ਇੱਕ ਦਮ ਦਾ ਮਨੁੱਖ ਹੈ, ਅਗਲਾ ਸਵਾਸ ਆਉਣਾ ਹੈ ਕਿ ਨਹੀਂ ਆਉਣਾ ਹੈ, ਇਹ ਪ੍ਰਮਾਤਮਾ ਵਾਹਿਗੁਰੂ ਨੂੰ ਹੀ ਪਤਾ ਹੈ। ਇਸ ਲਈ ਸਤਿਗੁਰੂ ਜੀ ਕਿਰਪਾ ਕਰਦੇ ਹਨ, ਮਨੁੱਖ, ਹੇ ਮਾਨਸ, ਤੂੰ ਜੋ ਇਸ ਮਾਇਆ ਲਾਲਚ ਵੇੜਿਆ ਹੋ ਕਰਕੇ ਅਨੇਕਾਂ ਵਿਕਰਮ ਕਮਾ ਰਿਹਾ ਹੈ ਤੇ ਪ੍ਰਮਾਤਮਾ ਵਾਹਿਗੁਰੂ ਨੂੰ ਤੂੰ ਜਾਣਿਆ ਨਹੀਂ, ਉਸ ਨੂੰ ਆਪਣੇ ਸੰਗ ਵੀ ਮੰਨਿਆ ਨਹੀਂ, ਜੋ ਕਿ ਤੇਰੇ ਸਦਾ ਹੀ ਅੰਗ ਸੰਗ ਸਹਾਇਤਾ ਕਰ ਰਿਹਾ ਹੈ, ਪਰ ਤੂੰ ਉਸ ਨੂੰ ਲੱਭਣ ਵਾਸਤੇ ਜੰਗਲਾਂ ਆਦਿਕਾਂ ਦੇ ਵਿੱਚ ਕਰਮ ਕਾਂਡ ਕਰਦਾ ਫਿਰ ਰਿਹਾ ਹੈ। ਮਨੁੱਖ ਨੂੰ ਗੁਰੂ ਜੀ ਦਾ ਕੀ ਉਪਦੇਸ਼ ਹੈ? ਗੁਰੂ ਕੇ ਸਿੱਖਾਂ ਨੂੰ ਗੁਰੂ ਜੀ ਦਾ ਕੀ ਉਪਦੇਸ਼ ਹੈ ਕਿ ਕਦੇ ਵੀ ਇਹ ਨਹੀਂ ਹੈ ਕਿ ਆਪਣਾ ਘਰ-ਬਾਰ ਛੱਡ ਦਈਏ, ਬੱਚੇ ਭੁੱਖੇ ਰੋਂਦੇ ਹੋਣ, ਘਰ ਦੇ ਵਿੱਚ ਬਹੁਤ ਜ਼ਿਆਦਾ ਗਰੀਬੀ ਹੋਵੇ ਤੇ ਮਨੁੱਖ ਜੋ ਹੈ ਉਹ ਜਾ ਕੇ ਬਾਹਰ ਜੰਗਲਾਂ ਦੇ ਵਿੱਚ ਤਪ ਕਰਦਾ ਫਿਰੇ। ਐਸਾ ਤੇਰਾ ਤਪ ਕੀਤਾ ਕਿਸੇ ਕੰਮ ਦਾ ਨਹੀਂ, ਕਿਉਂਕਿ ਤੂੰ ਆਪਣੇ ਪਰਿਵਾਰ, ਉਹਨਾਂ ਬੱਚਿਆਂ ਦੀ ਭੁੱਖ ਦੇ ਬਾਰੇ ਨਹੀਂ ਸੋਚਿਆ, ਉਹਨਾਂ ਦੇ ਵਾਸਤੇ ਕਦੇ ਵੀ ਤੇਰੇ ਮਨ ਵਿੱਚ ਦਇਆ ਨਹੀਂ ਆਈ ਹੈ, ਤੇ ਕਿਹੜੀ ਦਇਆ ਲੈ ਕੇ ਤੂੰ ਪਰਮਾਤਮਾ ਵਾਹਿਗੁਰੂ ਨੂੰ ਲੱਭਣ ਤੁਰ ਪਿਆ ਹੈ? ਸੋ ਤਾਂ ਹੀ ਗੁਰੂ ਮਹਾਰਾਜ ਜੀ ਨੇ ਸਾਨੂੰ ਸਾਰਿਆਂ ਨੂੰ ਬੜਾ ਹੀ ਇਹ ਜੋ ਪਾਵਨ ਉਪਦੇਸ਼ ਹੈ ਉਹ ਬਖਸ਼ਿਸ਼ ਕਰਕੇ ਨਿਵਾਜਿਆ ਹੈ ਕਿ ਆਪਣੇ ਅੰਦਰ ਸਦਾ ਹੀ ਪਰਮਾਤਮਾ ਵਾਹਿਗੁਰੂ ਨੂੰ ਭਰਪੂਰ ਮਹਿਸੂਸ ਕਰੋ। ਕਦੇ ਵੀ ਉਹ ਆਪ ਤੋਂ ਦੂਰ ਨਹੀਂ ਹੈ। ਜਿਸ ਤੋਂ ਵੀ ਉਹ ਦੂਰ ਹੋ ਜਾਂਦਾ ਹੈ ਤੇ ਫਿਰ ਉਹ ਇਸ ਦੁਨੀਆ ਤੋਂ ਦੂਰ ਹੀ ਹੋ ਜਾਂਦਾ ਹੈ। ਇਸ ਲਈ ਉਹ ਜੋ ਪਰਮਾਤਮਾ ਵਾਹਿਗੁਰੂ ਹੈ ਉਸ ਨੂੰ ਸਦਾ ਹੀ ਸੰਗ ਮਾਣਿਆ ਜਾਵੇ। ਹਰ ਇੱਕ ਸਵਾਸ ਦੇ ਨਾਲ ਉਸ ਨੂੰ ਸ਼ੁਕਰਾਨਾ ਉਸ ਦਾ ਕੀਤਾ ਜਾਵੇ, ਉਸ ਨੂੰ ਯਾਦ ਕੀਤਾ ਜਾਵੇ ਕਿ ਆਪ ਜੀ ਦੀ ਬਖਸ਼ਿਸ਼ ਦੇ ਨਾਲ ਇਸ ਜੋ ਨਵਾਂ ਸਵਾਸ ਹੈ ਅੰਦਰ ਗਿਆ ਹੈ, ਆਪ ਜੀ ਨੇ ਹੀ ਕਿਰਪਾ ਕਰਨੀ ਹੈ। ਇਹ ਉਸ ਪਰਮਾਤਮਾ ਵਾਹਿਗੁਰੂ ਦਾ ਹੀ ਹੁਕਮ ਹੈ। ਰਤਨ ਰਾਮ ਘਟ ਹੀ ਕੇ ਭੀਤਰ ਤਾ ਕੋ ਗਿਆਨ ਨ ਪਾਇਓ। ਸਤਿਗੁਰੂ ਜੀ ਕਿਰਪਾ ਕਰ ਰਹੇ ਹਨ ਕਿ ਰਾਮ ਨਾਮ ਰੂਪੀ ਰਤਨ ਜੋ ਹੈ ਘਟ ਹੀ ਕੇ ਭੀਤਰ, ਉਹ ਤੇਰੇ ਅੰਦਰ ਹਿਰਦੇ ਵਿੱਚ ਹੀ ਸਮਾਇਆ ਹੋਇਆ ਹੈ। ਰਤਨ ਰਾਮ ਘਟ ਹੀ ਕੇ ਭੀਤਰ, ਤੇਰੇ ਘਟ ਦੇ ਅੰਦਰ ਹੀ ਹੈ, ਤੇਰੇ ਹੀ ਅੰਦਰ ਹੈ, ਤੇਰੇ ਨਾਲ ਹੈ। ਜਿਸ ਵੇਲੇ ਤੂੰ ਉਸ ਨੂੰ ਮਹਿਸੂਸ ਕਰ ਰਿਹਾ ਹੈ, ਫਿਰ ਉਹ ਸਰਗੁਣ ਅਤੇ ਨਿਰਗੁਣ ਦੋਨਾਂ ਹੀ ਸਰੂਪਾਂ ਵਿੱਚ ਆ ਕਰਕੇ ਤੈਨੂੰ ਦਰਸ਼ਨ ਦੀਦਾਰਾ ਵੀ ਬਖਸ਼ਿਸ਼ ਕਰੇਗਾ। ਗੁਰਦੇਵ ਕਿਰਪਾ ਕਰਦੇ ਹਨ ਕਿ ਰਾਮ ਨਾਮ ਰੂਪੀ ਰਤਨ ਜੋ ਤੇਰੇ ਘਟ ਦੇ ਵਿੱਚ ਹੀ ਹੈ, ਤਾ ਕੋ ਗਿਆਨ ਨਾ ਪਾਇਓ, ਤੂੰ ਉਸ ਦਾ ਗਿਆਨ ਹਾਸਲ ਨਹੀਂ ਕੀਤਾ ਹੈ, ਉਸ ਨੂੰ ਪਾਉਣ ਦਾ ਤਰੀਕਾ ਨਹੀਂ ਖੋਜਿਆ ਹੈ, ਤੂੰ ਗੁਰੂ ਦੇ ਸ਼ਬਦ ਦੇ ਨਾਲ ਜੁੜਿਆ ਨਹੀਂ। ਅਗਰ ਇਸ ਸਮੇਂ ਵਿੱਚ ਅਗਰ ਆਪਾਂ ਸਾਰੇ ਵਿਚਾਰੀਏ ਕਿ ਕਿੱਥੋਂ ਪੁੱਛਿਆ ਜਾਵੇ, ਕਿੱਥੋਂ ਗਿਆਨ ਹਾਸਲ ਕੀਤਾ ਜਾਵੇ ਕਿ ਮੇਰੇ ਮਨ ਦੀ ਦੁਚਿੱਤੀ ਦੂਰ ਹੋ ਜਾਵੇ, ਮੇਰੇ ਮਨ ਦੇ ਸ਼ੰਕੇ ਟੁੱਟ ਜਾਣ, ਤਾਂ ਫਿਰ ਸਭ ਤੋਂ ਪ੍ਰਥਮ ਧੰਨ Sri Guru Granth Sahib Ji ਮਹਾਰਾਜ ਜੀ ਦੇ ਚਰਨਾਂ ਵਿੱਚ ਜੁੜਿਆ ਜਾਵੇ, ਉਹਨਾਂ ਅੱਗੇ ਅਰਦਾਸ ਕੀਤੀ ਜਾਵੇ, ਸੱਚੇ ਪਿਤਾ ਜੀ ਕਿਰਪਾ ਕਰੋ, ਮੈਂ ਆਪ ਜੀ ਦੀ ਸ਼ਰਨ ਵਿੱਚ ਹਾਂ, ਮੇਰਾ ਮਾਰਗਦਰਸ਼ਨ ਕਰੋ। ਤਾਂ ਗੁਰਦੇਵ ਕਿਰਪਾ ਕਰਕੇ ਫਿਰ ਸ਼ਬਦ ਰੂਪੀ ਗਿਆਨ ਜੋ ਹੈ ਉਹ ਬਖਸ਼ਿਸ਼ ਕਰਦੇ ਹਨ ਤੇ ਗੁਰੂ ਸ਼ਬਦ ਰੂਪੀ ਗਿਆਨ ਦੇ ਨਾਲ ਜੁੜ ਕਰਕੇ ਮਨੁੱਖ ਜੋ ਹੈ ਉਹ ਫਿਰ ਐਸੇ ਉਪਰਾਮ ਹੋ ਕਰਕੇ ਉਡਾਰੀ ਮਾਰਦਾ ਹੈ ਕਿ ਪਰਮਾਤਮਾ ਵਾਹਿਗੁਰੂ ਦੇ ਦਰ ਤੱਕ ਪਹੁੰਚ ਜਾਂਦਾ ਹੈ। ਸੋ ਸਤਿਗੁਰੂ ਜੀ ਕਿਰਪਾ ਕਰਦੇ ਹਨ, ਤਾ ਕੋ ਗਿਆਨ ਨਾ ਪਾਇਓ, ਜੋ ਰਤਨ ਨਾਮ ਰਾਮ ਨਾਮ ਰੂਪੀ ਰਤਨ ਤੇਰੇ ਘਟ ਦੇ ਵਿੱਚ ਹੈ, ਤੂੰ ਉਸ ਦਾ ਗਿਆਨ, ਉਸ ਦੀ ਜੁਗਤੀ ਹਾਸਲ ਕੀਤੀ ਨਹੀਂ ਹੈ ਕਿ ਕਿਸ ਤਰ੍ਹਾਂ ਉਸ ਨੂੰ ਸਿਮਰ ਸਿਮਰ ਕਰਕੇ ਜੋ ਹੈ ਉਹ ਪ੍ਰਾਪਤ ਕੀਤਾ ਜਾਵੇ ਕਿ ਪਰਮਾਤਮਾ ਵਾਹਿਗੁਰੂ ਜੋ ਹੈ ਉਸ ਦਾ ਸੰਗ ਪ੍ਰਾਪਤ ਹੋ ਜਾਵੇ। ਜਨ ਨਾਨਕ ਭਗਵੰਤ ਭਜਨ ਬਿਨ ਬਿਰਥਾ ਜਨਮ ਗਵਾਇਓ।
ਜਨ ਨਾਨਕ ਦਾਸ ਨਾਨਕ ਕਿਰਪਾ ਕਰ ਰਹੇ ਹਨ, ਭਗਵੰਤ ਭਜਨ ਬਿਨ, ਜੋ ਵੀ ਉਸ ਭਗਵੰਤ ਜੋ ਸਾਰਿਆਂ ਦਾ ਭਜਨ ਵਾਲਾ ਹੈ, ਜੋ ਜਿਸ ਨੂੰ ਸਾਰੇ ਹੀ ਭਜ ਰਹੇ ਹਨ, ਜਿਸ ਨੂੰ ਸਾਰੇ ਹੀ ਗਾ ਰਹੇ ਹਨ। ਇਹ ਹਵਾ ਗਾ ਰਹੀ ਹੈ, ਇਹ ਬ੍ਰਹਿਮੰਡ ਗਾ ਰਿਹਾ ਹੈ, ਪੰਛੀ ਗਾ ਰਹੇ ਹਨ, ਪਸ਼ੂ ਵੀ ਗਾ ਰਹੇ ਹਨ, ਮਨੁੱਖ ਗਾ ਰਿਹਾ ਹੈ, ਸੁਰਜੀਤ ਗਾ ਰਹੇ ਹਨ, ਨਿਰਜੀਵ ਵੀ ਗਾ ਰਹੇ ਹਨ। ਉਹੀ ਪਰਮਾਤਮਾ ਵਾਹਿਗੁਰੂ ਭਗਵੰਤ ਹੈ, ਉਸ ਨੂੰ ਹੀ ਭਜਿਆ ਜਾ ਸਕਦਾ ਹੈ, ਉਹੀ ਸੱਚਾ ਹੈ, ਕਿਉਂ ਕਰ ਉਸ ਦਾ ਨਾਮ ਵੀ ਸੱਚਾ ਹੈ, ਉਹ ਸਤਿ ਨਾਮ ਹੈ। ਸਤਿ ਨਾਮ ਕਿਵੇਂ ਹੈ ਕਿ ਜਿਸ ਵੇਲੇ ਸਾਡੇ ਕਦੇ ਸਾਨੂੰ ਲੱਗੇ ਕਿ ਮੇਰੇ ਮਨ ਵਿੱਚ ਕੋਈ ਗਲਤ ਵਿਚਾਰ ਆ ਰਿਹਾ ਹੈ ਤੇ ਅਸੀਂ ਸਤਿਨਾਮ ਵਾਹਿਗੁਰੂ ਬੋਲਣ ਲੱਗ ਪੈਂਦੇ ਹਾਂ। ਉਹਦਾ ਮਤਲਬ ਕੀ ਹੁੰਦਾ ਹੈ ਕਿ ਉਹ ਪਰਮਾਤਮਾ ਵਾਹਿਗੁਰੂ ਸੱਚਾ ਹੈ, ਉਹ ਸਾਡੇ ਅੰਦਰ ਕੋਈ ਮੈਲ ਨਹੀਂ ਰਹਿਣ ਦੇਵੇਗਾ। ਇਸੇ ਕਰਕੇ ਹੀ ਉਸ ਦਾ ਨਾਮ ਜੋ ਹੈ ਉਹ ਸੱਚਾ ਹੈ ਔਰ ਉਸ ਨੂੰ ਧਿਆਇਆ ਜਾਂਦਾ ਹੈ। ਸਤਿਗੁਰੂ ਜੀ ਕਿਰਪਾ ਕਰਦੇ ਹਨ, ਦਾਸ ਨਾਨਕ ਭਗਵੰਤ ਭਜਨ ਬਿਨ, ਬੇਨਤੀ ਕਰਦੇ ਹਨ ਕਿ ਭਗਵੰਤ ਭਜਨ ਵਾਲਾ ਜੋ ਪਰਮਾਤਮਾ ਵਾਹਿਗੁਰੂ ਹੈ, ਉਸ ਦੇ ਭਜਨ ਤੋਂ ਬਿਨਾਂ, ਉਸ ਦੇ ਸਿਮਰਨ ਤੋਂ ਬਿਨਾਂ ਬਿਰਥਾ ਜਨਮ ਗਵਾਇਓ। ਮਨੁੱਖ ਜੋ ਹੈ ਉਹ ਆਪਣਾ ਜਨਮ ਬਿਰਥਾ ਗਵਾ ਕੇ ਚਲਿਆ ਜਾਂਦਾ ਹੈ। ਇਸ ਲਈ ਸਤਿਗੁਰੂ ਜੀ ਕਿਰਪਾ ਕਰਦੇ ਹਨ ਕਿ ਉਸ ਪਰਿਪੂਰਨ ਪਰਮਾਤਮਾ ਵਾਹਿਗੁਰੂ ਨੂੰ ਸਦਾ ਹੀ ਆਪਣੇ ਅੰਗ ਸੰਗ ਮਹਿਸੂਸ ਕਰੀਏ, ਉਸ ਦਾ ਸੰਗ ਮਾਣੀਏ। ਹਰ ਇੱਕ ਜਿਹੜਾ ਕਾਰਜ ਹੈ ਉਹਦੇ ਵਿੱਚ ਉਸ ਪਰਮਾਤਮਾ ਵਾਹਿਗੁਰੂ ਨੂੰ ਸ਼ਾਮਲ ਕਰ ਲੈਣਾ ਹੈ। ਅੱਜ ਅਸੀਂ ਕੋਈ ਕੰਮ ਕਰ ਰਹੇ ਹਾਂ, ਕੁਛ ਬਣਾ ਰਹੇ ਹਾਂ ਕਿਸੇ ਦੇ ਲਈ, ਤਾਂ ਵਾਹਿਗੁਰੂ ਕਹਿ ਕੇ ਉਸ ਨੂੰ ਯਾਦ ਕਰੀਏ। ਉਹਦੇ ਨਾਲ ਕੀ ਹੋਵੇਗਾ ਕਿ ਜਿੱਥੇ ਉਹਦਾ ਨਾਮ ਆ ਜਾਵੇਗਾ ਤੇ ਸਾਡੀ ਕੀਤੀ ਸੇਵਾ ਸਫਲ ਹੋ ਜਾਵੇਗੀ। ਛਕਣ ਵਾਲਾ ਕੁਛ ਤਰ੍ਹਾਂ ਦਾ ਵੀ ਹੋਵੇ, ਉਸ ਦਾ ਵੀ ਕਈ ਤਰ੍ਹਾਂ ਦਾ ਮਨ ਹੋ ਸਕਦਾ ਹੈ, ਉਸ ਦੇ ਆਪਣੀ ਸੋਚ ਹੈ, ਪਰ ਜਿਸ ਵੇਲੇ ਸਾਡੀ ਸੱਚੀ ਪਾਕ ਸੋਚ ਦੇ ਨਾਲ ਅਸੀਂ ਇਹ ਸੇਵਾ ਕਰ ਰਹੇ ਹਾਂ ਤਾਂ ਉਹ ਜਿਸ ਵੇਲੇ ਜਿਸ ਭੀੜ ਦੇ ਵਿੱਚ ਜਾਵੇਗੀ ਉੱਥੇ ਜ਼ਰੂਰ ਹੀ ਠਹਿਰਾਓ ਦੇਵੇਗੀ, ਉੱਥੇ ਠੰਡ ਵਰਤਾਵੇਗੀ। ਸੋ ਸਤਿਗੁਰੂ ਜੀ ਕਿਰਪਾ ਕਰ। ਆਪ ਸਭਨਾਂ ਦਾ ਧੰਨਵਾਦ। ਸੰਗਤ ਇਸੇ ਤਰ੍ਹਾਂ ਹੀ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰ ਕੇ ਲਾਹੇ ਪ੍ਰਾਪਤ ਕਰੋ। ਹੋਈਆਂ ਬੇਅੰਤ ਭੁੱਲਾਂ ਗਲਤੀਆਂ ਦੀ ਖਿਮਾ ਬਖਸ਼ਿਸ਼ ਕਰਨੀ। ਅੱਜ ਸਾਹਿਬਜ਼ਾਦਾ ਫਤਿਹ ਸਿੰਘ ਜੀ ਤਿੰਨਾਂ ਦੇ ਜੋ ਜਨਮ ਦਿਵਸ ਹਨ, ਪ੍ਰਗਟ ਦਿਹਾੜੇ ਹਨ, ਉਹਨਾਂ ਦੀ ਆਪ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ। ਔਰ ਇਸੇ ਤਰ੍ਹਾਂ ਹੀ 40 ਮੁਕਤੇ ਸਾਹਿਬਾਨ ਜੀ ਦੀ ਸ਼ਹਾਦਤ ਨੂੰ ਸਮਰਪਿਤ ਇਹਨਾਂ ਦੀਵਾਨਾਂ ਦੇ ਵਿੱਚ ਹਾਜ਼ਰੀਆਂ ਭਰ ਕੇ ਲਾਹੇ ਪ੍ਰਾਪਤ ਕਰੋ।
ਇਸ ਵੇਲੇ ਆਪ ਜੀ ਦੇ ਚਰਨਾਂ 'ਚ ਇੱਕ ਹੋਰ ਬੇਨਤੀ ਹੈ ਕਿ ਜੋ 40 ਦਿਨਾਂ ਦਾ ਸਮਾਗਮ ਹੈ, ਜੋ ਕਿ 14 ਜਨਵਰੀ ਮਾਘੀ ਵਾਲੇ ਦਿਨ 40 ਮੁਕਤੇ ਸਾਹਿਬਾਨ ਜੀ ਦੀ ਸ਼ਹਾਦਤ ਨੂੰ ਸਮਰਪਿਤ ਇਹ ਦੀਵਾਨ ਸਜ ਰਹੇ ਹਨ। ਰੋਜ਼ਾਨਾ ਹੀ ਦੀਵਾਨ ਸਜਦੇ ਹਨ। ਸਮਾਂ ਜੋ ਹੈ ਉਹ 5 ਵਜੇ ਤੋਂ ਲੈ ਕਰਕੇ 7:30 ਵਜੇ ਤੱਕ ਦਾ ਹੈ। ਸਾਰੇ ਹੀ ਪਹੁੰਚ ਕਰਕੇ ਲਾਹੇ ਪ੍ਰਾਪਤ ਕਰੋ। ਬੇਅੰਤ ਭੁੱਲਾਂ ਗਲਤੀਆਂ ਦੀ ਖਿਮਾ। ਫਤਿਹ ਦਾ ਜਵਾਬ ਫਤਿਹ ਵਿੱਚ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।